ਇਹਦੇ ਵਿੱਚ ਮੇਨ ਜਿਹੜਾ ਹੈਗਾ ਜੀ, ਸਾਡੇ ਡੀਆਈਜੀ ਰਾਕੇਸ਼ ਕੌਸ਼ਲ, ਡੀਆਈਜੀ ਬਾਰਡਰ ਰੇਂਜ ਤੇ ਐਸਐਸਪੀ ਸ੍ਰੀ ਹਰੀਸ਼ ਦੈਮਾ, ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਚੋਰੀ ਦੀ ਵਾਰਦਾਤ ਸ਼ਹਿਰ ਚੋਰੀਆਂ ਸੀ, ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਸੀ। ਇਸ ਲਾਈਨ ਨੂੰ ਲੈ ਕੇ ਪ੍ਰੋਪਰ ਜਿਹੜੀ ਹੈਗੀ ਹੈ ਨਾਕਾਬੰਦੀ ਤੇ ਹੋਰ ਪੈਟਰੋਲਿੰਗ ਵਧਾਈ ਗਈ ਸੀ। ਸੋ ਇਸੇ ਲੜੀ ਦੇ ਤਹਿਤ ਮਿਤੀ 9/4/24, 9 ਅਪ੍ਰੈਲ ਨੂੰ ਨਾਕਾਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਇਮੈਨੂਅਲ ਮਿੱਸੀ, ਇਹ ਦੋ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ। ਸੋ ਇਹਨਾਂ ਦੀ ਪੁੱਛਗਿੱਛ ਤੇ ਫਰਦਰ ਅੱਗੇ 9 ਮੋਬਾਈਲ ਹੋਰ ਬਰਾਮਦ ਹੋਏ ਨੇ, ਇੱਕ ਚੀਨੀ ਸੋਨਾ। ਸੋ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਦਰਜ ਕੀਤਾ, 379 411 ਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਫਰਦਰ ਐਸਐਚਓ ਧਾਰੀਵਾਲ ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ। ਇਸੇ ਲੜੀ ਦੇ ਤਹਿਤ ਅੱਗੇ ਥਾਣਾ ਸਿਟੀ Gurdaspur ਦੇ ਏਰੀਏ ਵਿੱਚ 13-14 ਦੀ ਦਰਮਿਆਨੀ ਰਾਤ ਨੂੰ ਮੋਬਾਈਲਾਂ ਦੀ ਦੁਕਾਨ ਤੋਂ ਚੋਰੀ ਹੋਈ ਸੀ। ਸੋ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ, ਅਨਨੋਨ ਬੰਦੇ ਜਿਹੜੇ ਸੀ। ਰਾਤ ਨੂੰ ਦੀਵਾਰ ਨਾਲ ਖਾਲੀ ਪਲਾਟ ਚੋਂ ਦੀਵਾਰ ਤੋੜ ਕੇ ਹੋਲ ਕਰਕੇ ਵਿੱਚੋਂ ਕਰੀਬ 25-30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ, ਮਤਲਬ ਗਿਣਤੀ ਨਹੀਂ ਸੀ ਲੇਕਿਨ ਇਹਨੇ ਫਿਗਰ ਹੋਈ ਹੈ, ਉਹ ਮੋਬਾਈਲ ਚੋਰੀ ਹੋਏ ਸੀ। ਸੋ ਇਹਦੇ ਵਿੱਚ SHO ਸਦਰ Gurdaspur, SHO Tibbar, DSP city Shri Mohan Singh, ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ, ਸੋ ਸ਼ਾਮ ਦੇ ਤੱਕ ਇਹਨਾਂ ਨੇ ਮਤਲਬ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਵਿੱਚ ਜਿਹੜੀ ਚੋਰੀ ਹੈ ਵਾਰਦਾਤ ਟ੍ਰੇਸ ਕਰ ਲਈ ਸੀ। ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ। ਬਾਅਦ ਜਦੋਂ ਬੰਦੇ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ, ਨੋ ਸੌਰੀ, ਮਨਜੀਤ ਸਿੰਘ ਨਹੀਂ, ਅਮਨਦੀਪ ਸਿੰਘ ਤੇ ਕਮਲ, ਦੋ ਬੰਦੇ ਅਰੈਸਟ ਹੋਏ ਸੀ। ਜਿਹੜਾ ਅਮਨਦੀਪ ਸਿੰਘ ਹੈ, ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ, ਨਹੀਂ ਪੁੱਛਗਿੱਛ ਤੇ ਆਇਆ ਵੀ ਇਹ ਦੋ ਸਕੇ ਭਰਾ ਨੇ, ਅਮਨਦੀਪ ਸਿੰਘ ਤੇ ਮਨਜੀਤ ਸਿੰਘ। ਉਹ ਅਮਨਦੀਪ ਸਿੰਘ ਜਿਹੜਾ ਹੈਗਾ ਹੈ, ਮਨਜੀਤ ਦਾ ਭਰਾ, ਇਹ ਕਿਰਾਏ ਤੇ ਰਹਿ ਰਿਹਾ ਸੀ ਉਹ ਮਕਾਨ ਲੈ ਕੇ, ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ 'ਚ ਸ਼ਾਮਲ ਸੀ ਇਹ 'ਚ। ਸੋ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋ ਗਏ ਸੀ ਮੌਕੇ ਤੋਂ ਦੋਵਾਂ ਬੰਦਿਆਂ ਕੋਲੋਂ। ਉਹ ਤੀਜਾ ਜਿਹੜਾ ਮਨਜੀਤ ਹੈ, ਉਹ ਮੌਕੇ ਤੋਂ ਫਰਾਰ ਸੀ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਫਰਦਰ ਜਿਹੜਾ ਮਨਜੀਤ ਸਿੰਘ ਅਰੈਸਟ ਕਰ ਲਿਆ। ਬਾਕੀ ਦੇ ਜਿਹੜੇ 11 ਮੋਬਾਈਲ ਨੇ, ਉਹ ਵੀ ਅਸੀਂ ਬਰਾਮਦ ਕਰ ਲਏ ਨੇ।
ਸਰ, ਸ਼ਹਿਰ ਦੇ ਵਿੱਚ ਜਿਹੜੀਆਂ ਹੋਰ ਵੀ ਚੋਰੀਆਂ ਹੋ ਰਹੀਆਂ, ਉਹਨਾਂ ਵਿੱਚ ਵੀ ਇਨਵੋਲਵ ਹੋ ਸਕਦੇ ਆ, ਜਿੱਦਾਂ ਇੱਕ ਦੁਕਾਨ ਹੋਰ ਤੋੜੀ ਸੀ ਇਹਨਾਂ ਨੇ।
ਸਰ, ਇਹਨਾਂ ਕੋਈ ਪਹਿਲਾਂ ਜਿਹੜੀ ਚੋਰੀ ਹੋਈ ਸੀ।
ਬਾਕੀ ਅਸੀਂ ਕਰ ਰਹੇ ਹਾਂ, ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਵੀ ਜੇ ਇਹਨਾਂ ਦਾ ਕੋਈ ਰੋਲ ਸਾਹਮਣੇ ਆਇਆ, ਲੇਕਿਨ ਉਸ ਐਂਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਇੰਟਰੋਗੇਸ਼ਨ ਕੀਤੀ ਹੈ, ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਅਸੀਂ ਦੱਸਾਂਗੇ।
ਕੁਛ ਹੀ ਘੰਟਿਆਂ ਦੇ ਵਿੱਚ ਸਰ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਆ ਟਰੇਸ ਕੀਤੀ ਗਈ ਆ, ਕਿਹੜੇ ਪੱਖਾਂ ਤੋਂ ਸਰ ਇਹਨਾਂ ਨੂੰ ਫੜਿਆ ਗਿਆ ਜਿਹੜੇ ਕਾਬੂ ਆਏ ਆ?
ਇਹ ਬੜੀ ਦੇਖੋ, ਅੱਜ ਕੱਲ੍ਹ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ, ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਵਾਰਦਾਤ ਤੋਂ ਬਾਅਦ ਅਸੀਂ day of scene of crime ਤੋਂ ਜਿਹੜਾ ਹੈਗਾ ਸੀ ਸ਼ੁਰੂਆਤ ਕੀਤੀ ਸੀ, ਲੇਕਿਨ ਬਹੁਤ ਬੜੇ ਸਾਜ਼ਗਾਰ ਸਿੱਧ ਹੋਏ ਨੇ ਸੀਸੀਟੀਵੀ ਕੈਮਰੇ ਦੀ ਜਿਹੜੀ ਹੋਰ ਮਿਹਨਤ ਕਰਨ ਤੋਂ ਬਾਅਦ ਟ੍ਰੇਸ ਹੋਏ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਨਹੀਂ, ਇਹ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਸਰ, ਜਿਹੜੇ ਲੋਕ ਬਿਨਾਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਦੇ ਜਿਹੜੇ ਇੱਦਾਂ ਪ੍ਰਵਾਸੀ ਰੱਖ ਰਹੇ ਆ, ਜਿਹੜੇ ਆ ਕ੍ਰਾਈਮ ਕਰਦੇ ਪਏ ਆ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਾਂ ਦੁਬਾਰਾ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋ ਸਕੇ?
ਹਾਂ ਬਿਲਕੁਲ, ਜਿਹੜੇ ਬੰਦੇ ਕਿਰਾਏਦਾਰ ਨੇ, ਅਸੀਂ ਇਹ ਵੀ ਬਾਕੀ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਤੁਹਾਨੂੰ ਕਿਰਾਏਦਾਰ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਏਦਾਰ ਰੱਖਦੇ ਹੋ ਤਾਂ ਪ੍ਰੋਪਰ ਉਹ ਕੰਸਰਨ ਵਿਦਇਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ the proper verification ਕਰਾਓ।
ਸਰ, ਇਹ ਪ੍ਰਵਾਸੀ ਜਾਂ ਪੰਜਾਬੀ ਸੀ ਇਹਨਾਂ?
ਆਹ ਪੰਜਾਬੀ ਸੀ ਇਹ।
ਕਿੱਥੋਂ ਦੇ ਵਾਸੀ ਸੀਗੇ?
ਇਹ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ, ਦੀਨਾਨਗਰ ਸਾਈਡ ਦੇ ਰਹਿਣ ਵਾਲੇ ਨੇ।
ਸਰ, ਕੀ ਲੱਗਦਾ ਕਿ ਪੁਲਿਸ ਡਿਪਲੋਏ ਹੋਣ ਦੇ ਬਾਵਜੂਦ ਵੀ ਜਿਹੜੀਆਂ ਚੋਰੀਆਂ ਵੱਧ ਰਹੀਆਂ, ਉਹਦੇ ਕੀ ਕਾਰਨ?
ਨਹੀਂ, ਐਸੀ ਗੱਲ ਨਹੀਂ, ਸਾਡੀਆਂ ਜਿਹੜੀ ਪੁਲਿਸ ਪਾਰਟੀਆਂ ਨੇ, ਜੋ ਪੈਟਰੋਲਿੰਗ ਨੇ ਪ੍ਰੋਪਰ ਹੋ ਰਹੀ ਹੈ, ਲੇਕਿਨ ਫਿਰ ਵੀ ਯਾਨੀ ਕਿ ਥੋੜ੍ਹਾ ਜਿਹਾ ਫੋਰਸ ਨੂੰ ਕਈ ਵਾਰ ਇਹਦੇ ਦੌਰਾਨ ਕੋਈ ਹੋਰ ਡਿਊਟੀ ਪੈ ਜਾਂਦੀ ਹੈ, ਇਹਦੇ ਵਿੱਚ ਫੋਰਸ ਲਗਾਤਾਰ ਹਰ ਟਾਈਮ, ਲੇਕਿਨ ਫਿਰ ਵੀ ਇਸ ਚੀਜ਼ ਨੂੰ ਅਸੀਂ ਟ੍ਰੇਸ ਕਰੀ ਜਾ ਰਹੇ ਹਾਂ।
ਸਰ, ਜਿਹੜੇ ਲਗਾਤਾਰ ਜਿਹੜੇ ਲੋਕ ਕਿਰਾਏ ਤੇ ਜਾ ਕੇ ਤੇ ਜਿਹੜੇ ਦੂਜੇ ਪਾਸੇ ਜਾ ਕੇ ਜਦੋਂ ਅੰਜਾਮ ਦਿੰਦੇ ਆ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇੱਕ ਝਾਂਸਾ ਦਿੰਦੇ ਆ ਕਿ ਫਿਰ ਵੀ ਫੜੇ ਜਾਂਦੇ ਆ?
ਕੋਈ ਇਹ ਬਾਕੀ ਜੋ ਕ੍ਰਿਮੀਨਲ ਦਾ ਕੰਮ ਹੈ ਆਪਣਾ ਮਾਈਂਡ ਅਪਲਾਈ ਕਰਨਾ, ਲੇਕਿਨ ਜੋ ਸਾਡਾ ਜੋ ਕੰਮ ਡਿਟੈਕਸ਼ਨ ਕਰਨਾ ਤੋਂ ਉਹਨਾਂ ਨੂੰ ਅਸੀਂ ਬ੍ਰੇਕ ਕਰਨਾ, ਇਹ ਸਾਡਾ ਆਪਣਾ ਅਲੱਗ ਵਿਸ਼ਾ।
ਅੱਜ ਕਿੰਨੇ ਟੋਟਲ ਫੜੇ ਗਏ ਆ, ਕਿੰਨੀਆਂ ਚੋਰੀਆਂ ਹੋਈਆਂ, ਮਤਲਬ ਟਰੇਸ ਹੋਈਆਂ?
ਇਹ ਮੇਨ ਜਿਹੜੀ ਚੋਰੀ ਆ, ਜੋ ਦੱਸ ਰਿਹਾ ਤੁਹਾਡੀ ਜਿਹੜੀ ਮੇਨ ਚੋਰੀ ਹੈ ਬਰਾਮਦ ਹੋਈ ਹੈ, ਲੇਕਿਨ ਬਾਕੀ ਜਿਹੜੀ ਪਹਿਲੀ ਚੋਰੀ ਹੈ ਉਹ ਵੀ ਅਸੀਂ ਕਰ ਰਹੇ ਹਾਂ, ਉਸ ਵਕਤ ਕਰ ਰਹੇ ਹਾਂ, ਉਹ ਜਲਦੀ ਟ੍ਰੇਸ ਕਰ ਲਾਂਗੇ ਅਸੀਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।